ਆ ਜਦੋਂ ਅੱਗ ਲੱਗੀ ਦੀ ਵੀਡੀਓ ਦੇਖਦੇ ਆ ਨਾ ਕੋਈ ਕਣਕ ਨੂੰ, ਥੱਲੇ ਕਮੈਂਟ ਕੀਤੇ ਹੁੰਦੇ ਆ, ਰੱਬਾ ਕਿਉਂ ਕਰੋਪੀ ਕਰਦਾ, ਰੱਬਾ ਭਲੀ ਕਰੀ। ਇਹ 'ਚ ਇਕੱਲਾ ਰੱਬ ਕਸੂਰਵਾਰ ਨਹੀਂਗਾ, ਜਾਂ ਬਿਜਲੀ ਦਾ ਸ਼ਾਰਟ ਸਰਕਟ ਆ ਜਿਹੜਾ ਵੀ ਉਹ ਕਸੂਰਵਾਰ ਆ। ਇਹ 'ਚ ਪਿੰਡਾਂ ਦੀਆਂ ਦੁਸ਼ਮਣੀਆਂ, ਲਾਗ ਡਾਟਾਂ, ਸ਼ਰੀਕੇਬਾਜ਼ੀਆਂ ਆ, ਪੰਚਾਇਤੀ ਚੋਣਾਂ 'ਚ ਪਈਆਂ ਦੁਸ਼ਮਣੀਆਂ, ਪੰਜਾਬ ਬਚਾਓ ਭਈਏ ਭਜਾਓ, ਇਹ ਨਾਅਰਾ ਵੀ ਵਿੱਚ ਹੀ ਆ। ਤੇ ਆ ਜਿਹੜੀਆਂ ਐਸ ਸੀ ਬੀ ਸੀ ਵਾਲਿਆਂ ਦੀਆਂ ਜਥੇਬੰਦੀਆਂ ਜੀਆਂ ਜੱਟਾਂ ਪ੍ਰਤੀ ਨਫ਼ਰਤ ਭਰੀ ਜਾਂਦੀਆਂ ਨਾ, ਪਿੰਡਾਂ ਦੀ ਭਾਈਚਾਰਕ ਸਾਂਝ ਖਤਮ ਕਰੀ ਜਾਂਦੀਆਂ, ਇਹ ਵੀ ਵਿੱਚ ਹੀ ਆਉਂਦੀਆਂ। ਹਰੇਕ ਤਰਕ, ਹਰੇਕ ਬੰਦਾ ਜਿਹੜਾ ਲਾਗ ਡਾਟ ਰੱਖਣ ਵਾਲੇ, ਜਿਹੜੇ ਹਿਸਾਬ ਨਾਲ ਨਫ਼ਰਤ ਭਰੀ ਰਹੀ ਆ ਲੋਕਾਂ 'ਚ, ਇਹ ਸਭ ਵਿੱਚ ਹੀ ਹੈ। ਇਕੱਲੇ ਰੱਬ ਦਾ ਕਸੂਰ ਨਹੀਂਗਾ ਜਾਂ ਬਿਜਲੀ ਦੇ ਖੰਭਿਆਂ ਦਾ ਕਸੂਰ ਨਹੀਂਗਾ ਵੀ ਉਹ 'ਚੋਂ ਚੰਗਿਆੜੇ ਡਿੱਗ ਕੇ ਅੱਗ ਲੱਗੀ ਹੈ। ਅੱਗਾਂ ਕਈ ਢੰਗਾਂ ਨਾਲ ਲੱਗੀਆਂ ਨੇ, ਤਾਂ ਪੰਜਾਬ ਮੱਚ ਰਿਹਾ। ਸੱਚ ਆ ਪਰ ਕੌੜਾ ਹੈ, ਚਾਹੇ ਮਿੱਠਾ, ਉਹ ਜਿਹਨੂੰ ਲੱਗਣਾ ਜਿਹੇ ਜਿਹੇ ਹਿਸਾਬ ਨਾਲ ਲੱਗ ਹੀ ਜਾਣਾ। ਪਰ ਸੋਚਿਓ, ਗੱਲਾਂ ਕਈ ਰਲੀਆਂ ਵਿੱਚ।